ਕਿੱਥੋਂ ਕੰਨਾਂ 'ਚ ਬਾਲੀਆਂ ਪਈਆਂ ਬੀਬੀਆਂ ਦੇ, ਨੱਕ ਦੇ ਵਿੱਚ ਕੋਕਾ ਕਿੱਥੋਂ ਪਿਆ ਸੀ? ਪੈਸੇ ਲੈਣ ਦੇ ਮਾਰੇ ਮੁਗਲ ਬੀਬੀਆਂ ਦੇ ਸਿਰ ਵੱਢ ਵੱਢ ਕੇ ਲੈ ਜਾਂਦੇ ਸੀ, ਉਹੀ ਵਾਲ ਬੀਬੀ ਦੇ ਸਿਰ ਤੇ ਜੂੜਾ ਕਰਕੇ। ਵਾਹਿਗੁਰੂ। ਏਦਾਂ ਹੀ ਪੈਸੇ ਲਈ ਗਏ ਉਹ। ਆਹ ਦੇਖੋ ਜੀ, ਅਸੀਂ ਸਿੱਖ ਮਾਰ ਕੇ ਲਿਆਂਦਾ। ਤੇ ਜਦੋਂ ਇਹ ਗੱਲ ਨਿਕਲੀ, ਪਤਾ ਲੱਗਿਆ, ਫੇਰ ਨਿਸ਼ਾਨੀ ਲਾਈ ਸੀ ਕਿ ਬੀਬੀਆਂ ਦੇ ਆਹ ਕੰਮ ਕਰ ਦਿਓ। ਉਹਨੂੰ ਅਸੀਂ ਲੋਕਾਂ ਨੇ ਹਾਰ ਸ਼ਿੰਗਾਰ ਬਣਾ ਲਿਆ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਝੂਠੇ ਗਹਿਣਿਆਂ ਨੂੰ ਅੱਜ ਅਸੀਂ ਹਾਰ ਸ਼ਿੰਗਾਰ ਬਣਾ ਲਿਆ।
ਬਣਾ ਲਿਆ।
ਰੱਜ ਕੇ ਪਾਓ ਵੀਰੋ, ਭਾਈਓ, ਬੀਬੀਓ, ਭੈਣੋ, ਰੱਜ ਕੇ ਗਹਿਣੇ ਪਾਓ, ਪਰ ਪਾਓ ਫਿਰ ਸਿੱਖੀ ਵਾਲੇ। ਸੋਨੇ ਦੇ ਕੜੇ ਤੋਂ ਨਹੀਂ ਪਤਾ ਲੱਗਣਾ ਇਹ ਬੰਦਾ ਸਿੱਖ ਹੈ, ਪਰ ਜਦੋਂ ਲੋਹੇ ਦਾ ਪਾਓਗੇ ਤੇ ਪਤਾ
ਲੱਗ ਜਾਣਾ।
ਰੱਜ ਕੇ ਪਾਓ ਖਾਂ, ਦੇਖੋ ਫਿਰ ਜਿਹੜੇ ਅਸੀਂ ਸੋਨੇ ਦੇ ਗਹਿਣੇ ਹਾਰ ਸ਼ਿੰਗਾਰ ਕਰਦੇ ਆ ਨਾ, ਉਹਦੇ ਨਾਲ ਆਪਣੇ ਮਨ 'ਚ ਵੀ, ਜਿਹੜਾ ਸਾਡੇ ਵੱਲ ਦੇਖਦਾ ਉਹਦੇ ਮਨ 'ਚ ਕੋਈ ਵਿਕਾਰ ਆਉਂਦਾ ਹੈ। ਤਾਂ ਜਦੋਂ ਕੇਸਕੀ ਕੀਤੀ ਹੋਵੇ ਬੀਬੀ ਨੇ, ਕਕਾਰ ਪਾਏ ਹੋਣ, ਤਾਂ ਫਿਰ ਉਹਦੇ ਵੱਲ ਦੇਖ ਕੇ ਨਾ ਵਿਕਾਰ ਨਹੀਂ ਆਉਂਦਾ ਮਨ 'ਚ, ਫਿਰ ਨਿਰੰਕਾਰ ਆਉਂਦਾ ਹੈ ਕਿ ਬਾਜਾਂ ਵਾਲੇ ਦੀ ਧੀ ਹੈ, ਇਹ ਬਾਜਾਂ ਵਾਲੇ ਦੀ ਬੇਟੀ ਆ। ਜੇ ਪੁੱਤਰ ਦਾ ਮੁਹਾਂਦਰਾ ਪਿਓ ਤੇ ਨਾ ਪਵੇ ਨਾ, ਤੇ ਕੀ ਕਹਿੰਦੀ ਦੁਨੀਆ? ਜੇ ਸਿੱਖ ਦਾ ਬੰਦਿਆ ਤੇਰਾ ਮੁਹਾਂਦਰਾ ਬਾਜਾਂ ਵਾਲੇ ਤੇ ਨਾ ਪਵੇ, ਤਾਂ ਬਾਜਾਂ ਵਾਲੇ ਦਾ ਪੁੱਤ ਕਿਵੇਂ ਹੋਇਆ? ਫਿਰ ਕਲਗੀਆਂ ਵਾਲੇ ਦਾ ਪੁੱਤਰ ਕਿਵੇਂ ਹੋਇਆ? ਜੇ ਉਧਰ ਤੁਰਿਆ ਹੀ ਨਹੀਂ, ਅੰਮ੍ਰਿਤ ਛਕਿਆ ਹੀ ਨਹੀਂ, ਤਾਂ ਤੇਰਾ ਮੁਹਾਂਦਰਾ ਬਾਜਾਂ ਵਾਲੇ ਨਾਲ ਮਿਲੇਗਾ?
ਛਕਿਆ ਹੀ ਨਹੀਂ।
ਕਿੱਥੋਂ ਮਿਲੇਗਾ? ਕਿਸੇ ਬੱਚੇ ਦੀ ਵੀ ਗੱਲ ਕਰ ਲਓ, ਫਲਾਣੇ ਦਾ ਪੁੱਤਰ ਹੈ। ਅੱਛਾ, ਫਲਾਣੇ ਦਾ ਮੁਹਾਂਦਰਾ ਤਾਂ ਹੈ ਨਹੀਂ। ਗੱਲਾਂ ਉਲਟੀਆਂ ਪੁਲਟੀਆਂ ਹੁੰਦੀਆਂ ਨੇ। ਜੇ ਅੱਜ ਅਸੀਂ ਆਪਣੇ ਗੁਰੂ ਤੇ ਨਹੀਂ ਬਣਦੇ ਨਾ, ਤੇ ਗੱਲਾਂ ਸਾਡੇ ਤੇ ਵੀ ਹੁੰਦੀਆਂ ਨੇ। ਇੱਕੋ ਹੀ ਨਿਸ਼ਾਨੀ ਹੈ, ਸਾਬਤ ਸੂਰਤ ਹੈ, ਖੰਡੇ ਬਾਟੇ ਦਾ ਅੰਮ੍ਰਿਤ ਹੈ, ਰਹਿਣੀ ਰਹਿਤ, ਇਹੋ ਹੀ ਨਿਸ਼ਾਨੀ ਹੈ ਕਿ ਗੁਰੂ ਨਾਨਕ ਦਾ ਸਿੱਖ ਹੈ। ਨਿਸ਼ਾਨੀਆਂ ਖਤਮ ਕਰ ਦਿਓ ਤੇ ਨਹੀਂ ਪਤਾ ਲੱਗਣਾ ਕਿ ਕਿਹੜੀ ਕੌਮ ਦਾ ਬੰਦਾ ਹੈ, ਕਿੱਥੋਂ ਦਾ ਹੈ। ਸਿੰਘ ਤਾਂ ਉਹ ਵੀ ਆਪਣੇ ਨਾਮ ਨਾਲ ਲਾਈ ਫਿਰਦੇ ਜਿਹੜੇ ਬੀੜੀਆਂ ਪੀਂਦੇ, ਤਮਾਕੂ, ਨਸ਼ਾ, ਉਹਨਾਂ ਨੇ ਵੀ ਨਾਮਾਂ ਨਾਲ ਸਿੰਘ ਲਾਇਆ ਹੋਇਆ।
ਲਾਇਆ
ਆਪਣੇ ਪਿੰਡਾਂ 'ਚ ਦੇਖ ਲਿਓ, ਆਪਣੇ ਨਾਮ ਨਾਲ ਸਿੰਘ ਲਾ ਕੇ ਤਾਂ ਸਿੰਘ ਨਹੀਂ ਨਾ ਬਣ ਹੋਣਾ।